ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰਪਿੰਦਰ ਹੁਣ ਦੇ ਫਾਰਮ ਤੇ ਆਏ ਆ ਦੋਸਤੋ। ਸਰਾਲੀ ਮੰਡ ਪਿੰਡ ਬਿਲਕੁਲ ਨਜ਼ਦੀਕ ਚਕਰੀ, ਕੰਡਿਆਲਾ ਪਿੰਡ, ਬੁਰਜ ਨੱਥੂਕੇ ਤੇ ਕੈਰੋਂ ਦੇ ਲੋਕਾ ਇੱਕ ਪਾਸੇ ਆ ਜਾਂਦਾ ਤੇ ਪੱਟੀ ਤੋਂ ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਸਰਾਲੀ ਮੰਡ।
ਇੱਧਰ ਆ ਜਾਣੀ ਹੁਣ ਆਹ ਸਾਫ਼ ਕਰਕੇ ਇੱਧਰ ਬੰਨਾ।
ਅੱਜ ਤਰੀਕ ਕਿਸਾਨ ਵੀਰੋ 26 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਵੀ ਮਾਰਨਿੰਗ 11 ਕੁ ਵਜੇ ਦਾ। ਇਸ ਵੀਡੀਓ ਦੇ ਵਿੱਚ ਇੱਕ ਸ਼ਾਰਟ ਦੇ ਵਿੱਚ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਵੀ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਤੋਕੜ ਗੱਭਣ ਮੱਝ ਦਿਖਾ ਦਿਆਂਗੇ ਤੇ ਇੱਕ ਇਧਰ ਨੀਲੀ ਰਾਵੀ ਦੀ ਝੋਟੀ ਦਿਖਾ ਦਿਆਂਗੇ, ਠੀਕ ਹੈ ਜੀ। ਹੱਥਲ ਝੋਟੀ ਆ, ਬਾਕੀ ਮਿਲਦੀ ਜਿਹੜੀ ਆ ਥਾਪੀ ਤੇ ਹੀ ਆ। ਕੋਈ ਭਰਾ ਇੱਥੇ ਆ ਕੇ ਚੋ ਕੇ ਆਪਣੀ ਤਸੱਲੀ ਕਰ ਸਕਦਾ, ਥਾਪੀ ਤੇ ਮਿਲਦੀ ਆ ਕਰਮਾਂ ਵਾਲੀ, ਠੀਕ ਆ ਜੀ। ਕੋਈ ਪਹਾੜੇ ਵੰਡੇ ਚਾਰ ਦੀ ਵੀ ਲੋੜ ਨਹੀਂ ਗੀ। ਇਸੇ ਤਰ੍ਹਾਂ ਬੈਠਣਾ ਥਾਪੀ ਮਾਰ ਕੇ ਤੇ ਦੋ ਡੰਗ ਜਿਹੜੀ ਚੋ ਕੇ ਤੁਸੀਂ ਉੱਠ ਸਕਦੇ ਹੋ। ਇੱਧਰ ਦੋ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਸੂਈਆਂ ਬਿਲਕੁਲ ਸੱਜਰ ਦਿਖਾ ਦਿਆਂਗੇ, ਤਾਜ਼ੀਆਂ ਸੂਈਆਂ ਨੇ। ਤੇ ਇੱਧਰ ਜਿਹੜੀ ਜੋੜੀ ਇੱਕ ਵਹਿੜਾਂ ਦੀ ਤੁਹਾਨੂੰ ਦਿਖਾ ਦਿਆਂਗੇ, ਇਹ ਗੱਭਣ ਢੁੱਕੀ ਜਿਹੜੀ ਦੋਸਤੋ ਤਿਆਰੀ ਤੇ ਇਹ ਪਸ਼ੂ ਆ, ਠੀਕ ਆ ਜੀ। ਮਤਲਬ 4 ਵਹਿੜਾਂ ਨੇ ਤੇ ਦੋ ਮੱਝਾਂ ਝੋਟੀਆਂ ਜਿਹੜੀਆਂ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਟੋਟਲ 6 ਪਸ਼ੂ ਆ। ਸੋ ਬਾਕੀ ਪੂਰੀ ਗੱਲਬਾਤ ਆਪਾਂ ਕਰਦੇ ਆ ਵੀਰਪਿੰਦਰ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲਾਂ ਨੇ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਵੀਰਪਿੰਦਰ।
ਮਈਆਂ ਸ਼ੁਰੂ ਕਰ ਲਈ।
ਹਾਂਜੀ, ਮੱਝਾਂ ਤੋਂ ਕਰਾਂਗੇ ਸ਼ੁਰੂਆਤ ਵੀਰ। ਹਾਂਜੀ, ਸਭ ਤੋਂ ਪਹਿਲਾਂ ਵੀਰਪਿੰਦਰ ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਵੀਰਪਿੰਦਰ, ਨਗ ਅੱਜ ਟੋਟਲ 6 ਆਪਣੇ ਕੋਲੇ ਆ।
ਹਾਂਜੀ, 6 ਆ ਜੀ, ਦੋ ਗੱਭਣਾਂ ਵਹਿੜਾਂ ਵਾ ਤੇ ਦੋ ਗਾਵਾਂ ਸੂਈਆਂ ਵਾ ਤੇ ਇੱਕ ਤੋਕੜ ਗੱਭਣ ਮੈਂਹ ਆ, ਇੱਕ ਹੱਥਲ ਮੈਂਹ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਅੱਛਾ ਪਿੰਦਰ ਵੀਰ, ਇਹ ਜ਼ਿਕਰ ਕੀਤਾ ਜਿਵੇਂ ਆਹ ਝੋਟੀ ਆਪਣੇ ਕੋਲ ਥਾਪੀ ਤੇ ਮਿਲਦੀ ਆ।
ਹਾਂਜੀ, ਬਿਲਕੁਲ ਥਾਪੀ ਦੇ, ਕੋਈ ਪਹਾੜੇ ਦੀ ਮੰਡੇ ਦੀ ਕੋਈ ਟੀਕੇ ਦੀ ਲੋੜ ਨਹੀਂ। ਇੱਥੇ ਥਾਪੀ ਮਾਰੋ ਤੇ ਧਾਰ ਦਿਓ ਤੇ ਮੈਂਹ ਪਸਮ ਪੈਂਦੀ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹਦੇ ਤੇ ਦੋਸਤੋ ਆਪਾਂ ਸੈਕਿੰਡ ਨੰਬਰ ਤੇ ਆ ਜਾਂਗੇ। ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਮੱਝ ਤੋਂ ਕਰ ਲੈਂਦੇ ਆਪਾਂ, ਤੋਕੜ ਗੱਭਣ ਨਗ ਤੋਂ। ਇਹ ਵੀਰ ਪਿੰਦਰ ਕਿੰਨੇ ਮਹੀਨੇ ਦੇ ਅੱਗੇ ਗੱਭ?
ਇਹ ਭਾਜੀ 3.5 ਮਹੀਨਿਆਂ ਦੀ ਚੈੱਕ ਪਾਸ, ਹੋ ਸਕਦਾ ਵੀ 2-4 ਦਿਨ ਵੱਧ ਹੀ, ਉਹਨੂੰ ਘੱਟ ਨਹੀਂ ਆ 3.5 ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਸਾਢੇ ਕੁ ਚੌਂ ਦੀ ਹੈਗੀ ਆ, 3.5 ਦੀ।
ਤੇ ਨਹੀਂ, 3.5 ਮਹੀਨਿਆਂ ਦੀ ਚੌਂ ਦੇ ਲਾਗੇ ਬੰਨੇ ਪਹੁੰਚ ਗਈ ਆ।
ਚਲੋ ਜੀ,
ਹਾਂਜੀ ਹਾਂਜੀ। ਤੇ 8 ਕਿਲੋ ਦੁੱਧ ਜੇ ਤੇ 7 ਕਿਲੋ ਦੀ ਗਰੰਟੀ ਵਾਲਾ।
ਠੀਕ ਹੈ,
ਹਾਂਜੀ, ਤੇ ਵਿਖਾਵਾ 8-9 ਦਾ ਹੀ ਆ।
ਠੀਕ ਆ।
ਹਾਂ, ਤੀਜਾ ਸੂਆ ਸੰਧੂ ਸਾਹਿਬ।
ਤੇ ਗਾਂ ਸੂਬਿਆਂ ਦੇ ਵਿੱਚ ਫਿਰ ਕਿਵੇਂ ਆ? ਤੇ ਜੇ ਗਾਂ ਤੀਜੇ ਲਈ ਗੱਭਣ?
ਹਾਂਜੀ ਹਾਂਜੀ ਹਾਂਜੀ, ਤੀਜੇ ਲਈ ਗੱਭਣ।
ਠੀਕ ਆ।
ਹਾਂਜੀ,
ਲਓ ਵੀ ਸਿੰਘੋਂ ਬੇਸ਼ੱਕ ਸਿੰਗ ਖੁੱਲਾ ਹੈ, ਝੋਟੀ ਚਿਹਰੇ ਮੋਹਰੇ ਤੋਂ ਤੁਸੀਂ ਦੇਖ ਲਓਗੇ ਹੁਣ ਦੂਜੇ ਸੂਬੇ 'ਚ ਚੱਲਣ ਡਈ ਆ। 8 ਕਿਲੋ ਦੁੱਧ ਪਰ 7 ਕਿਲੋ ਦੀ ਤਸੱਲੀ ਗਰੰਟੀ ਦੇ ਵਿੱਚ ਕੋਈ ਵੀਰ ਆਪਣਾ ਸੱਜਣ ਸੌਦਾ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ 3.5 ਮਹੀਨਿਆਂ ਤੋਂ 4 ਮਹੀਨਿਆਂ ਦੇ ਦਰਮਿਆਨ ਇਹ ਗੱਭਣਾ, 3.5 ਮਹੀਨੇ ਤੋਂ ਪਲੱਸ ਪਲੱਸ ਚੱਲਣ ਡਈ ਆ।
ਇਹ ਸੰਧੂ ਸਾਹਿਬ ਇੱਕੇ ਘਰੋਂ ਆਪਾਂ ਮਈਆਂ ਲਈਆਂ ਜੋੜਾ ਹੀ, ਥਾਪੀ ਦੇ ਦੋਵਾਂ ਨੂੰ ਚੋਂਦੇ ਸੀ।
ਆ ਠੀਕ ਹੈ ਜੀ, ਠੀਕ ਹੈ ਜੀ।
ਆਹ ਆਣ ਕੇ ਟੀਕਾ ਲੈਂਦੀ ਮੈਂ, ਕਿਉਂਕਿ ਦਿਹਾੜੀ ਡੰਗ ਕਰਦਾ ਹੁੰਦਾ ਬਗਾਨੇ ਘਰ ਆਣ ਕੇ ਡੰਗਰ, ਤੇ ਉਹ ਤਾਂ ਥਾਪੀ ਦੇ ਹੀ ਮਿਲਦੀ ਆ।
ਆ ਬਿਲਕੁਲ ਬਿਲਕੁਲ। ਬਾਕੀ ਗੈਪ ਗੂਬ ਵੰਡ ਵੀ ਬੜੀ ਆ।
ਦੋ ਬਹੁਤ ਪਹਵਾਂ ਚਵਾ ਦੀ ਬੜੀ ਪੱਕੀ।
ਆਹ ਦੇਖੋ ਜੀ।
ਹਾਂਜੀ,
ਸੋ ਸਪੇਸ ਜਿਹੜੀ ਦੋਸਤੋ ਆਪਸੀ ਥਣਾਂ ਦੀ ਤੁਸੀਂ ਵੇਖੋ, ਬਹੁਤ ਸੋਹਣੀ ਵਿਰਲ ਵੰਡ ਦੇ ਉੱਪਰ ਥਣ ਲੱਗਾ। ਤੇ ਅੱਛਾ ਵੀਰ ਪਿੰਦਰ, ਬਾਕੀ ਕਿਸੇ ਰਕਮ ਦੇ ਭੂਰ ਛੱਟੇ ਤੋਂ ਰਹਿਤ ਹੀ ਕੰਮ,
ਮੈਂ ਨਾ ਬਿਲਕੁਲ ਓਕੇ ਚਵਾਈ ਲੱਗੀ।
ਠੀਕ ਆ ਜੀ। ਸੋ ਕੱਦ ਕੁੱਦ ਦੋਸਤੋ ਸੋਹਣਾ ਇਸ ਮੈਂਹ ਦਾ।
ਹਾਂਜੀ ਹਾਂਜੀ।
ਗਾਂ ਤੀਜੇ ਸੂਬੇ ਲਈ ਗੱਭਣ, 3.5 ਮਹੀਨਿਆਂ ਦੀ, 8 7 8 7 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਬਹੁਤ ਵਧੀਆ ਚੰਗੇ ਢਾਂਚੇ ਦੀ ਆ, ਪਿੰਡੇ ਪੁੰਡੇ ਦੀ ਤੁਸੀਂ ਵੇਖ ਹੀ ਲਈ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਬਹੁਤ ਵਧੀਆ। ਬਾਕੀ ਮਾਰਕਿੰਗ ਮੱਥੇ 'ਚ ਬੱਲ ਤੇ ਮਗਰਲੇ ਪੈਰ ਤੋਂ ਉੱਤੇ ਆ, ਠੀਕ ਆ ਜੀ। ਕੋਈ ਵੀਰ ਗ੍ਰੇਡਡ ਦੇ ਵਿੱਚ ਮੰਨ ਕੇ ਸੌਦਾ ਕਰ ਸਕਦਾ, ਗ੍ਰੇਡਡ ਦੇ ਵਿੱਚ ਹੀ ਆ ਜਾਂਦੀ ਆ। ਤੇ ਲਿਆਓ ਵੀ ਰੁਪਿੰਦਰ ਖੋਲ ਕੇ ਇੱਕ ਵਾਰੀ ਮਾੜਾ ਜਿਹਾ ਕਰੀਏ ਪੇਸ਼, ਠੀਕ ਆ ਜੀ। ਸੋ ਬਾਕੀ ਕੱਦ ਕੁੱਦ ਵੀ ਜਿਹੜਾ ਮੇਰਾ ਭਰਾ ਕੋਈ ਵੀ ਸੌਦਾ ਕਰਦਾ, ਆਪਾਂ ਕੱਦ ਵਿੱਚ ਜ਼ਰੂਰ ਜ਼ਿਕਰ ਕਰ ਦਈਦਾ, ਕਿਉਂਕਿ ਵੇਖ ਕੇ ਕਈਆਂ ਵੀਰਾਂ ਨੂੰ ਲੱਗਦਾ ਵੀ ਕੋਈ ਛੋਟਾ ਪਸ਼ੂ ਜਾਂ ਕੋਈ ਬਹੁਤਾ ਵੱਡਾ ਨਾ ਹੋਵੇ। ਤਕਰੀਬਨ ਵੱਡੀਆਂ ਮੱਝਾਂ ਦੇ ਵਿੱਚ ਹੀ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ। ਆਹ ਦੇਖੋ ਜੀ, ਇਹ ਆਪਣੇ ਕੋਲ ਆਣ ਕੇ ਵੀ ਇੱਥੇ ਟੀਕਾ ਟੂਕਾ ਲਿਆਏ ਨੇ ਫਿਰ, ਹਨਾ?
ਇਹ ਇੱਥੇ ਆਣ ਕੇ ਸੰਧੂ ਸਾਹਿਬ, ਉੱਥੇ ਤਾਂ ਬਿਲਕੁਲ ਥਾਪੀ ਤੇ ਦੋਵੇਂ ਟਾਈਮ ਚੋ ਕੇ ਲਿਆਇਆ ਮੈਂ।
ਆ ਠੀਕ ਆ, ਤੋਕੜ ਗੱਬਣ ਪਸ਼ੂ ਕਰ ਜਾਂਦੇ ਆ ਕੋਈ 2-4 ਦਿਨ ਤੱਕ ਅਕਸਰ ਕਰੂਗਾ ਹੀ।
ਹਾਂਜੀ ਹਾਂਜੀ ਹਾਂਜੀ। ਉਹ ਬਗਾਨੇ ਥਾਂ ਆਣ ਕੇ ਡੰਗਰ ਕਰਦੇ ਥੋੜਾ ਜਿਹਾ ਰਵਾ।
ਹਾਂਜੀ, ਲਓ ਵੀ ਬਾਕੀ ਬੁੱਤ ਬੱਤ ਤੁਸੀਂ ਚੈੱਕ ਕਰੋ, ਕੱਦ ਹਾਈਟ ਪੂਰੀ ਆ ਮੈਂਹ ਇਹਦੀ, ਤੋਰੇ ਤਾਰੇ ਤੋਂ ਵੀ ਕਰਮ ਵਾਲੀ ਪੂਰੀ ਨਰਮ ਠੰਡੀ ਧੀਰੀ ਆ। ਸੋ ਉਹ ਗੱਲ ਵੱਖਰੀ ਆ ਦੋਸਤੋ, ਕਈ ਵਾਰ ਪਸ਼ੂ 2 ਦਿਨ ਕੋਈ 4 ਦਿਨ ਪਸ਼ੂ ਟੀਕਾ ਲੈ ਸਕਦੇ ਆ, ਠੀਕ ਆ ਜੀ। ਪਹਾੜੇ ਤੇ ਫਿਰ ਵੀ ਕਰਮਾਂ ਵਾਲੀ ਟਿਕ ਸਕਦੀ ਆ, ਦੁੱਧ ਚੰਗਾ ਥੱਲੇ ਸੱਜਰਾਂ ਦੇ ਬਰਾਬਰ ਹੀ ਕਰਮਾਂ ਵਾਲੀ ਥੱਲੇ ਦੁੱਧ 8-7 ਕਿਲੋ ਤੇ ਨਾਲ ਦੀ ਨਾਲ 3.5 ਮਹੀਨੇ ਦੇ ਅਗਲੇ ਸੂਬੇ ਲਈ ਗੱਭਣ ਚੈੱਕ ਪਾਸ
ਗਾੜੀ ਸੰਧੂ ਸਾਹਿਬ ਵਾਧੀ ਆ, ਮੈਂ ਰੋਜ਼ ਦੀ ਰੋਜ਼ ਨਾ ਵੰਡ ਵੁੰਡ ਨਾ ਵਾਧੀ ਹੋਇਆ 10 ਕਿਲੋ ਮੈਚ ਵਾਲੇ ਦੁੱਧ।
ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ, ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਵੀ ਤੋਕੜ ਗੱਭਣ ਤੋਕੜ ਗੱਭਣ। ਦੋਸਤੋ ਇਹਨਾਂ ਦਿਨਾਂ ਦੇ ਵਿੱਚ ਵੀ ਚਲੋ ਪਸ਼ੂ ਨਿਕਲਦੇ ਤਾਂ ਕਾਫੀ ਪਏ ਆ, ਪਰ ਚੰਗੀ ਸਾਫ ਸੁਥਰੀ ਮੈਂਹ ਆ, ਠੀਕ ਆ। ਤੇ ਬਾਕੀ ਪਿੰਡੇ ਪੁੰਡੇ ਦੀ ਚੰਗੀ ਆ, ਬਿਲਕੁਲ ਪਤਲੇ ਪਿੰਡੇ ਵਿੱਚ, ਬਿਲਕੁਲ ਲੰਬਾਈ ਦੇ ਵਿੱਚ ਅਗਲਾ ਥਣ ਅਗਲੇ ਨਾਲ ਤੇ ਪਿਛਲਾ ਪਿਛਲੇ ਨਾਲ ਬਰਾਬਰ। ਲੈ ਵੀ ਰੁਪਿੰਦਰ, ਕੀ ਡਿਮਾਂਡ ਕਰਦੇ ਆ, ਕਿੰਨੇ ਦੀ ਦੇ ਦਾਂਗੇ ਮੈਂਹ ਅੱਜ ਆਪਾਂ?
ਸੰਧੂ ਸਾਹਿਬ ਮੈਂਹ ਵੱਡੀ ਆ, ਚਲੋ ਮੁੱਲ 70 75 ਕਰੀ ਜਾਂਦੇ ਆ ਤੇ 65,000 ਦੀ ਹਾਂ ਨਾ ਦੇ ਦਾਂਗੇ।
ਆ 65 ਦੀ ਚੰਗੀ ਹੈ ਮੈਂਹ, ਹਨਾ?
ਹਾਂਜੀ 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 ਹਾਂਜੀ।
ਵਜਨ ਵੇਟ ਵੀ ਪੂਰਾ, ਚਲੋ ਕੋਈ ਭਰਾ ਅੱਗੇ ਸੇਵਾ ਕਰਨ ਵਾਲਾ ਚੰਗਾ ਲੈ ਗਿਆ
ਤੇ ਗਾੜੀ ਆਪਾਂ ਆਪਣਾ ਕੋਈ ਡਾਕਟਰ ਬੰਦਾ ਲੈ ਆਵੇ ਜਿਹਨੇ ਆਪਣਾ ਕਰਨਾ, ਤੇ ਅਸੀਂ ਚੈੱਕ ਪਾਸ ਕਰਾਈ ਆ, ਡਾਕਟਰ ਦੀ ਨਾਲ ਵੀਡੀਓ ਬਣਾਈ ਆ।
ਆ। ਠੀਕ ਹੈ, ਚਲੋ ਉਹ ਵੀ ਬਕਾਇਦਾ, ਚਲੋ ਵੀ ਪ੍ਰੂਫ ਹੋ ਜਾਊਗਾ ਕਿਸੇ ਭਰਾ ਨੂੰ।
ਹਾਂਜੀ ਹਾਂਜੀ, ਬਿਲਕੁਲ ਸਾਡੇ ਕੋਲ ਬਣੀ ਸਰ। ਹਾਂਜੀ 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 ਹਾਂਜੀ।
ਚਲੋ ਜੇ ਉਹ ਕਿਸੇ ਭਰਾ ਨੇ ਡਿਪੈਂਡ ਰਹਿਣਾ ਉਸੇ ਚੀਜ਼ ਤੇ ਰਹਿ ਸਕਦਾ ਤੇ
ਤੇ ਜਵਾਬ ਹਮਾਰੀ ਪੱਕੀ, ਕਿਉਂ ਸਾਡੇ ਕੋਲ ਆਣ ਕੇ ਟੀਕਾ ਲੈਂਦੀ ਜੇ, ਇਹ ਗੱਲ ਨੋਟ ਪਹਿਲੋਂ ਕਰਿਓ ਕੋਈ ਵੀਰ।
ਠੀਕ ਹੈ। ਲਓ ਵੀ 65,000 ਦੀ ਤੁਹਾਨੂੰ ਮੱਝ ਮਿਲ ਜੂਗੀ, 65,000 ਦੀ ਮੈਂਹ ਮਿਲੂਗੀ, ਟੀਕਾ ਲੈ ਸਕਦੀ, ਅੱਗੇ ਵੀ ਲੈ ਸਕਦੀ, ਕੋਈ 2-4 ਦਿਨ ਹਫ਼ਤਾ ਖੰਡ ਲੈ ਹੀ ਸਕਦਾ, ਪਸ਼ੂ ਟਿਕਦਾ ਟਿਕਾਉਂਦਾ।
ਹਾਂਜੀ, ਜੇ ਡੰਗਰ ਮੁੜ ਕੇ ਆਇਆ ਵਧੀਆ, ਕੋਈ ਗੱਲ ਨਹੀਂ, ਲੱਖ ਹਜ਼ਾਰ ਘੱਟ ਕਰਦੀ।
ਠੀਕ ਹੈ ਮਹਾਰਾਜ। ਅੱਛਾ ਵੀਰ ਰੁਪਿੰਦਰ, ਅੱਗੇ ਆਹ ਝੋਟੀ ਆਪਣੇ ਕੋਲ ਆ ਗਈ ਇੱਕ ਨੀਲੀ ਰਾਵੀ ਦੇ ਵਿੱਚ, ਤੇ ਇਹਦੀ ਕੀ ਡਿਟੇਲ ਹੈ ਵੀਰ?
ਹਾਂਜੀ, ਇਹ ਨੀਲੀ ਰਾਵੀ। ਸੰਧੂ ਸਾਹਿਬ, ਇਸ ਲਈ 8 ਕਿਲੋ ਦੁੱਧ ਜੇ, 7 ਕਿਲੋ ਦਾ ਜਿਹੜਾ ਕੰਡੇ ਵਾਲਾ ਉਹ ਆ, ਤੇ ਖਾਬਾ 8-9 ਦਾ ਵੀ ਆ।
ਓਕੇ, ਠੀਕ ਹੈ, ਠੀਕ ਹੈ ਜੀ।
ਚਲੋ ਆਪਾਂ 8-7 ਕਿਲੋ ਮੰਨ ਕੇ ਚੱਲੀਏ ਵੀ ਇੱਥੇਗਾ। ਤੇ 10-12 ਦਿਨਾਂ ਦੀ ਇਹ ਵੀ ਗਾਂ ਕ੍ਰਾਸ ਆ।
ਅੱਛਾ ਜੀ,
2 ਦਿਨ ਉਹਨਾਂ ਜਿਹਨਾਂ ਤੋਂ ਲਈ ਜਾਂਦੇ, 2 ਦਿਨ ਟੀਕਾ ਭਰਾਇਆ ਅਸੀਂ, ਤੇ ਗਾੜੀ ਆਪਾਂ ਨੇ ਕੱਲ ਖਾਲੀ ਕਰਕੇ ਦੇਣੀ ਮੈਂ।
ਠੀਕ ਹੈ ਜੀ, ਠੀਕ ਹੈ। ਆ ਚਲੋ
ਹੈਂ, ਹੈਗੀ ਸੱਜਣਾ ਵਰਗੀ ਆ, ਕੋਈ ਨੀ ਪਹਾੜਾ ਨਹੀਂ, ਕੋਈ ਵੰਡਾ ਨਹੀਂ, ਤੇ ਇਹਦੇ ਥਾਪੀ ਮਾਰ ਕੇ ਬਹੁਤ ਧਾਰ ਦਿਓ ਤੇ ਮੈਂਹ ਪਸਮ ਪੈਂਦੀ। ਤੇ ਆਪ ਸਮਾਂ ਦੀ ਬਿਲਕੁਲ ਨਾ ਕੋਈ ਭੂਰ ਨਾ ਕੋਈ ਛੱਟਾ, ਚਾਰੇ ਥਾਣ ਇੱਕੋ ਜਿਹੇ।
ਆ ਚੁਆਈ ਚੁਈ ਦੀ ਪੋਲੀ ਬਿਲਕੁਲ। ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਬਗੈਰ ਬੱਚੇ ਤੋਂ, ਠੀਕ ਆ ਜੀ, ਤੇ ਥਾਪੀ ਤੇ ਮਿਲਦੀ ਹੈ ਝੋਟੀ, ਬਹੁਤ ਪਿਆਰੀ ਹੈ, ਠੀਕ ਆ ਜੀ। ਅੱਗੇ ਮੇਰਾ ਭਰਾ ਕੋਈ ਚਲੋ ਨੀਲੀ ਰਾਵੀ ਦੀ ਮੱਝ ਝੋਟੀ ਖਰੀਦਣੀ ਚਾਹੁੰਦਾ ਤੇ ਮੈਨੂੰ ਨਾ ਸੂਇਆਂ ਦੇ ਵਿੱਚ ਵੀ ਦੂਜੇ ਨੂੰ ਕਹੂਗੀ ਪਹਿਲੇ ਸੂਈ ਕਿਤੇ?
ਦੂਜਾ ਸੂਆ ਭਾਜੀ, ਦੂਜਾ। ਹਾਂਜੀ ਹਾਂਜੀ, ਦੂਜਾ ਸੂਈ ਆ।
ਦੂਜਾ ਸੂਈ ਹੈ ਨਾ। ਲਓ ਵੀ ਦੂਜਾ ਸੂਆ ਦੋਸਤੋ ਝੋਟੀ ਸੂਈ ਆ ਤੇ ਸਮਾਂ ਤਕਰੀਬਨ ਨੂੰ ਹੋ ਗਿਆ ਹੋਊਗਾ, ਠੀਕ ਆ ਜੀ, ਕਿਉਂਕਿ ਬਗੈਰ ਬੱਚੇ ਤੋਂ ਅੱਗੇ ਆਪਣੀ ਹਰ ਇੱਕ ਭਰਾ ਨੇ ਸਮਝ ਲਾਉਣੀ ਹੁੰਦੀ ਹੈ ਵੀ ਕਿੰਨੇ ਕੁ ਟਾਈਮ ਦੀ ਸੂਈ ਆ। ਦੁੱਧ ਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। 8 ਕਿਲੋ ਦੁੱਧ ਆ, ਪਰ 7 ਦੀ ਤਸੱਲੀ ਤੇ ਤੁਸੀਂ ਜਿਹੜਾ ਸੌਦਾ ਕਰ ਲਿਓ। ਸੂਤ ਨਿਸ਼ਾਨ ਉੱਪਰ ਤੱਕ ਪੂਛ ਵੀ ਵਾਈਟ ਆ ਤੇ ਮਾਰਕਿੰਗ ਤੁਹਾਡੇ ਸਾਹਮਣੇ, ਠੀਕ ਆ ਜੀ। ਥੋੜੀ ਜਿਹੀ ਓਵਰ ਵਾਈਟਨੈਸ ਦੇ ਵਿੱਚ ਜ਼ਰੂਰ ਹੈਗੀ ਆ, ਪਰ ਮੂੰਹ ਮੱਥੇ ਦੀ ਬੜੀ ਚੰਗੀ ਸਾਫ ਸੁਥਰੀ ਝੋਟੀ ਆ। ਬਿਲਕੁਲ ਤੁਸੀਂ ਵੇਖੋਗੇ ਛੋਟਾ ਸਿੰਗ ਆ, ਜਿੱਡਾ ਕੁ ਆਮ ਨਾਰਮਲ ਆਪਾਂ ਨੀਲੀ ਰਾਵੀ ਮੱਝਾਂ ਝੋਟੀਆਂ ਨੂੰ ਦੇਖਦੇ ਆ, ਜਿੱਡਾ ਕੁ ਫੱਬ ਮੇਲ ਖਾਂਦਾ, ਠੀਕ ਆ ਜੀ। ਬਿੱਲੀ ਮਣਕੀ ਅੱਖ ਤੇ ਮਿਲਣ ਮਿਲਾਪ ਦੇ ਵਿੱਚ ਬੜੀ ਠੰਡੀ ਧੀਰੀ ਆ, ਕੋਈ ਕਿਸੇ ਰਕਮ ਦੀ ਔਲ ਛੌਲ ਨਹੀਂ ਕੀਤੀ ਕਰਮ ਵਾਲੀ ਨੇ।
ਬੜੀ ਠੰਡੀ ਹੈ, 4-5 ਵਜੇ ਵਾਜਾਂ ਮਾਰ ਲੱਗ ਪੈਂਦੀ ਆਓ ਚੋ। ਹਾਂਜੀ ਹਾਂਜੀ ਹਾਂਜੀ,
ਡਿੰਗ ਕੇ ਮਿਲਦੀ ਫਿਰ ਹੈ। ਆਹ ਦੇਖੋ ਜੀ। ਸੋ ਬਾਕੀ ਜੋ ਗੱਲ ਕਹੀ ਗਈ ਹੈ, ਠੀਕ ਆ ਜੀ, ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ ਤੇ ਚਵਾਈ ਚੰਗੀ ਆ, ਮਿਲਦੀ ਥਾਪੀ ਤੇ ਆ, ਉਹ ਵੀ ਗਾਂ ਸੌਖਾ ਕਿਸੇ ਭਰਾ ਨੂੰ, ਠੀਕ ਆ ਜੀ। ਕੋਈ ਜੱਦੋ ਜਹਿਦ ਨਹੀਂ ਕਰਨੀ ਪਊਗੀ ਕੋਈ ਟੀਕੇ ਟੱਲੇ ਦੀ, ਤੇ ਬਹਿਣਾ ਤੁਸੀਂ ਥਾਪੀ ਮਾਰ ਕੇ ਤੇ ਚਵਾਈ ਕਰ ਸਕਦੇ ਹੋ। ਆਹ ਦੇਖੋ,
ਮੈਂ ਵੀਡੀਓ ਬਣਾਉਣ ਡਿਆ, ਬਾਅਦ ਚ ਕਰਦਾ।
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਸੋਹਣਾ ਪਿੱਠ ਪੂਰਾ ਝੋਟੀ ਦਾ, ਥੱਲੇ ਲੇਵੇ ਦੀ ਵੀ ਬੜੀ ਸਾਫ ਸੁਥਰੀ ਆ। ਅੱਗੇ ਪਿੰਦਰ 10 ਕੁ ਦਿਨਾਂ ਦੀ ਫਿਰ ਬਣੀ ਹਨਾ,
10 ਦਿਨਾਂ ਦੀ ਬਣੀ ਹੈ ਸੰਧੂ ਸਾਹਿਬ, ਗਰੰਟੀ ਕੋਈ ਨਹੀਂ, ਉਹ ਤਾਂ ਆਪਾਂ ਕਿਸੇ ਭੈਣ ਭਰਾ ਦੇ ਤਸੱਲੀ ਵਾਸਤੇ ਕਹਿ ਸਕਦੇ ਆ ਵੀ ਚੱਲ ਅਗਲਾ ਕੋਈ ਗਰਮ ਗੁਰਮ ਵੰਡ ਨਾ ਪਾਲੇ, ਵੇਰਵਾ ਪਾਇਆ ਹੋਵੇ ਜਾਂ ਸੱਚੀ ਸੁੱਚੀ ਗੱਲ ਹੈ ਸੰਧੂ ਸਾਹਿਬ, ਮੈਂ ਖਾਲੀ ਵੀ ਕਹਿ ਸਕਦਾ ਕਿ 10 ਦਿਨਾਂ ਦੀ ਕਾਹਦੀ ਗਰੰਟੀ, ਪਰ ਇਹ ਜੋ ਚੀਜ਼ ਬਣੀ ਆ, ਜੋ ਆਪਾਂ ਨੂੰ ਪਿੱਛੋਂ ਦੱਸਤਾ ਸੀ ਉਹ ਤੁਹਾਨੂੰ ਦੱਸਿਆ।
ਮਤਲਬ ਚੱਲ ਇਹ ਵੀ ਕੋਈ ਵੇਰਵਾ ਪਾਇਆ ਤੇ ਦੱਸਣਾ ਫਰਜ਼ ਬਣਦਾ। ਠੀਕ ਹੈ, ਬਿਲਕੁਲ ਬਿਲਕੁਲ। ਚਲੋ ਵੇਰਵਾ ਪਾਉਣਾ ਜ਼ਰੂਰੀ ਹੈ ਵੀ ਜੇ ਬਣੀ ਹੋਵੇ ਵੇਰਵਾ ਜ਼ਰੂਰ ਪਾ ਦੇਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਕਿਉਂ ਮਾਲ ਡੰਗਰ ਵਾਲੇ ਆ ਕਾਹਦੇ ਵਾਸਤੇ ਕਿਸੇ ਨਾਲ।
ਲਓ ਵੀ ਠੀਕ ਹੈ ਜੀ, ਇਹ ਮੇਰਾ ਭਰਾ, ਠੀਕ ਹੈ ਜੀ, ਉਹ ਕੋਈ ਅੱਗੇ ਆਪਦੀ ਕੋਈ 4 ਦਿਨ ਕੇਅਰ ਕੂਰ ਕਰ ਲਵੇ, ਮਹੀਨਾ ਟੱਪ ਟੁੱਪ ਗਈ ਕਰਮਾਂ ਵਾਲੀ ਤੇ ਪੱਕੇ ਭਾਂਡੇ ਪੈ ਸਕਦੀ ਆ।
ਹਾਂਜੀ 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 ਹਾਂਜੀ,
ਉਹ ਅੱਗੇ ਦੋਸਤੋ ਕਿਸੇ ਭਰਾ ਦੀ ਕਿਸਮਤ ਆ, ਠੀਕ ਆ ਜੀ। ਤੇ ਇਹ ਝੋਟੀ ਤੁਸੀਂ ਵੇਖ ਸਕਦੇ ਜੇ, ਮੂੰਹ ਮੱਥੇ ਦੀ ਵਾਈਟ ਫੇਸ ਆ, ਬੰਤਰ ਬੁੰਤਰ ਦੀ ਚੰਗੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੀਤੀ ਪੂਰੀ ਆ, ਠੀਕ ਆ ਜੀ। ਤੇ ਮੁੱਠੀ ਮੁੱਠੀ ਥਣ ਕਰਮਾਂ ਵਾਲੀ ਦਾ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਾਂਗੂ, ਚੌਂ ਨੁਕਰਾਂ ਦੇ ਕਾਫੀ ਸੋਹਣਾ ਨਖੇੜ, 8 7 8 7 ਕਿਲੋ ਦੁੱਧ ਹਾਜ਼ਰ।
ਓਏ ਆ ਜਾ।
ਠੀਕ ਹੈ। ਅੱਛਾ ਪਿੰਦਰ ਵੀਰੇ, ਕੀ ਡਿਮਾਂਡ ਕਰਤੀ ਇਸ ਝੋਟੀ ਦੀ?
ਇਹ ਵੀ ਸੰਧੂ ਸਾਹਿਬ ਸੇਮ ਹੀ ਆ, ਮੁੱਲ 70 75 65,000 ਦੀ ਹਾਂ ਨਾ।
ਇਹ ਵੀ 65 ਦੀ ਦੇਣੀ।
ਹਾਂਜੀ ਹਾਂਜੀ
ਠੀਕ ਹੈ ਬਈ। ਲਓ ਵੀ ਇਹ ਵੀ 65,000 ਦੀ ਅੱਜ ਝੋਟੀ ਤੁਹਾਨੂੰ ਮਿਲ ਜੂਗੀ। ਡਿਮਾਂਡ 70 72 ਕੁਛ ਵੀ ਕਰਾਉਣ ਨੂੰ ਕਰਾ ਲਓ, ਠੀਕ ਹੈ ਜੀ, 65,000 ਦੀ। ਸੋ ਜਿੱਥੇ ਕਿ ਕਿਸੇ ਭਰਾ ਦੀ ਤੈਅ ਪੈਂਦੀ ਹੈ, ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜਾਊਗਾ, ਮਾਣ ਤਾਂ ਨਹੀਂ ਹੋਊਗਾ। ਸੋ ਚੰਗੀ ਝੋਟੀ ਆ, ਪਸੰਦ ਆ ਜੂਗੀ ਤੁਹਾਨੂੰ, ਠੀਕ ਹੈ ਜੀ। ਇੱਧਰ ਨੈਕਸਟ ਆਪਣੇ ਕੋਲ ਪਿੰਦਰ ਵੀਰ, ਆਪਣੇ ਕੋਲ ਜਿਹੜੀ ਜੋੜੀ ਇੱਧਰ ਵਹਿੜਾਂ ਦੀ ਸੂਈ ਹੈ ਤੇ ਆਹ ਜਿਹੜੀ ਵਹਿੜ ਆਪਣੇ ਕੋਲ ਆ ਗਈ ਆ, ਕਿੰਨੇ ਦਿਨਾਂ ਦੀ ਸੂਈ ਹੈ?
ਸੰਧੂ ਸਾਹਿਬ ਕੱਲ ਦੀ ਸੂਈ ਜੇ ਵੱਛੀ।
ਕੱਲ।
ਹਾਂਜੀ, ਤਾਈਓ ਨਵਾਈ ਨੂੰ ਹੀ ਨਹੀਂ, ਮੈਂ ਕਿਹਾ ਚਲੋ ਦੂਏ ਦੂਰ ਰੋਕ ਕੇ ਪਾਈ ਆ।
ਠੀਕ ਹੈ, ਠੀਕ ਹੈ, ਠੀਕ ਆ ਜੀ।
ਹਾਂਜੀ ਹਾਂਜੀ, ਪਹਿਲਾ ਸੂਆ ਸੰਧੂ ਸਾਹਿਬ, ਘਰ ਵਾਲਿਆਂ ਦਾ ਕਹਿਣ ਮੁਤਾਬਕ ਪਹਿਲਾ ਦੰਦਾ ਜਾਂ ਵੱਛੀ।
ਸੂਆ ਹੋਊਗਾ ਤਾਂ ਦੂਜਾ ਤੀਜਾ ਹੋਊ ਪਹਿਲਾਂ ਹੀ। ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਪਹਿਲਾ ਸੂਆ ਸੂਈ ਹੈ ਕੱਲ ਦੀ, ਮਗਰ ਬੱਚਾ ਆ ਗਿਆ ਤੇ ਹੈ।
ਮਗਰ ਵੱਛੀ ਪਿੰਦਰ?
ਇਹਦੇ ਮਗਰ ਵੱਛਾ ਸੰਧੂ ਸਾਹਿਬ।
ਮਗਰ ਵੱਛਾ ਜੀ।
ਹਾਂਜੀ।
ਲਓ ਵੀ ਮਗਰ ਵੱਛਾ, ਕੱਲ ਦੀ ਸੂਈ ਆ, ਠੀਕ ਆ। ਤੇ ਥੋੜੇ ਜਿਹੇ ਨਵਾਏ ਧਵਾਏ ਪਸ਼ੂ ਉਸ ਅਕੋਰਡਿੰਗ ਥੋੜੇ ਘੱਟ ਆ, ਕਿਉਂਕਿ ਬਿਲਕੁਲ ਤਾਜ਼ੇ ਸੂਏ ਆ। ਤੇ ਇਸ ਵਕਤ ਪਿੰਦਰ ਵੀਰ ਕੋਈ ਦੋ ਕੁ ਡੰਗ ਦੀਆਂ ਹੋ ਗਈਆਂ ਚਵਾਈਆਂ?
ਹਾਂਜੀ, ਦੋ ਕੁ ਡੰਗ ਦੀਆਂ। ਕੋਈ 10-12 ਕਿਲੋ ਦੁੱਧ ਹੈਗਾ।
ਤੇ 10-12 ਕਿਲੋ ਬੋਲਾ ਹੈਗਾ ਹੀ ਇਹਦੇ ਥੱਲੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਫ, ਠੰਡੀ ਸੀਲ, ਕੋਈ ਲੱਤ ਸਵਾਰ ਨਹੀਂ ਕਰਦੀ।
ਐ ਚੋਣ ਚਾਣ ਸਾਫ ਆ ਬਿਲਕੁਲ। ਠੀਕ ਆ ਜੀ,
ਚਵਾ ਪਸਮਾਂ ਦੀ ਵੀ ਪੱਕੀ ਹੋਈ।
ਠੀਕ ਆ।
ਹਾਂਜੀ,
ਲੈ ਵੀਰ ਪਿੰਦਰ ਖੁੱਲ ਗਏ। ਪਹਿਲਾ ਸੂਆ ਦੋਸਤੋ ਇਹ ਵੈੜ ਸੂਈ ਆ, ਠੀਕ ਆ ਜੀ, ਕੱਲ ਦੀ ਸੂਈ ਆ। ਇਹ ਡਿਟੇਲ ਆ, ਕੋਈ 11 10 11 ਲੀਟਰ ਕੋਈ ਦੋ ਡੰਗ ਦੀ ਚਵਾਈ ਹੋਈ ਆ, ਠੀਕ ਆ ਜੀ। ਸੋ ਬੋਲਾ ਜਿਹੜਾ ਇੰਨਾ ਕੁ ਨੋਟ ਕੀਤਾ ਗਿਆ। ਕੱਦ ਵੱਡਾ ਇਸ ਵੈੜ ਦਾ। ਬਾਕੀ ਆਪਾਂ ਤੁਹਾਨੂੰ ਇੱਧਰ ਬਾਹਰ ਇੱਕ ਵਾਰੀ ਖੋਲ ਕੇ ਤੋਰ ਕੇ ਦਿਖਾਉਣੇ ਆ। ਥੋੜਾ ਜਿਹਾ ਆਪਾਂ ਕਹਿ ਲਈਏ ਵੀ ਜਿਵੇਂ ਪਸ਼ੂ ਇੱਕ ਵਾਰੀ ਸੂਸ ਸਵਾ ਚ ਆਇਆ, ਉਹ ਤੁਸੀਂ ਆਪ ਜੱਜ ਕਰ ਲਿਓ ਜੇ, ਠੀਕ ਆ। ਤੇ ਕੱਦ ਵੱਡਾ, ਕੋਈ ਭਰਾ ਚਲੋ ਸਾਂਭਣ ਵਾਲਾ ਲੈ ਜਾਂਦਾ, ਹੱਥ ਹੁੱਥ ਚੰਗਾ ਫੇਰ ਲਿਓ ਜੇ। ਵੈੜ ਇਹੋ ਦੂਣੀ ਜਾਪਣੀ ਆ, ਕੱਦ ਬੁੱਤ ਜਿੱਡਾ ਵੱਡਾ ਇਸ ਵੈੜ ਨੂੰ ਆ। ਤੇ ਪਹਿਲਾ ਸੂਆ ਸੂਈ ਆ, ਕਰਮਾਂ ਵਾਲੀ ਥਣ ਮੁੱਠੀ ਮੁੱਠੀ ਆ। ਸੋ ਚਵਾਈ ਚਬੂਈ ਦੀ ਸਾਫ਼ ਨਿਕਲੀ ਆ, ਠੀਕ ਆ ਜੀ। ਸੋ ਉਹ ਭਰਾ ਮੇਰਾ ਕੋਈ ਵੀ ਇੱਥੇ ਆਉਂਦਾ, ਆਪਣੀ ਤੁਸੀਂ ਚੋ ਕੇ ਤਸੱਲੀ ਕਰ ਹੀ ਲੈਣੀ ਆ। ਹਾਂ ਠੀਕ ਹੈ ਜੀ। ਅੱਛਾ ਪਿੰਦਰ ਵੀਰੇ, ਇਹਦੀ ਕੀ ਡਿਮਾਂਡ ਕਰਾਂਗੇ, ਕੀ ਮੁੱਲ ਦੀ?
ਇਹ ਸੰਧੂ ਸਾਹਿਬ 65 ਦੀ ਦੇ ਦੇਣੀ।
65,000 ਦੀ।
ਹਾਂਜੀ ਹਾਂਜੀ, ਬਹੁਤ ਵੱਡੀ ਵੱਛੀ, ਚਲੋ ਸੂਸਾ ਚ ਆਈ ਆ, 4 ਦਿਨ ਸਾਨੂੰ।
ਠੀਕ ਹੈ ਵੀਰੇ। ਆਹ ਨਹੀਂ, ਕੱਦ ਕੁੱਦ ਦਾ ਕਰਮਾਂ ਵਾਲੀ ਨੂੰ ਡਾਢਾ ਹੀ ਲੱਗਾ, ਪੂਰੇ ਵੱਡੇ ਬੁੱਤ ਵਿੱਚ।
ਹਾਂਜੀ, ਥਾਂ ਥੋਣੀ ਬਹੁਤ ਸੋਹਣਾ ਸਵਾਦੀ ਲੱਗਾ ਜੀ।
ਹਾਂ ਲਓ ਵੀ,
ਗਾੜੀ ਮੇਨ ਆ, ਠੰਡੀ ਠੰਡੀ ਬੜੀ। ਹਾਂਜੀ
ਲਓ ਵੀ ਇਹ ਦੋਸਤੋ 65,000 ਦੀ, ਠੀਕ ਆ ਜੀ। ਅੱਜ ਅੰਕੜਾ ਸਾਰਾ 65,000 ਦਾ ਪਿੰਦਰ ਕਰਤਾ ਹੈ।
ਹਾਂਜੀ, ਇਹ ਰੱਬ ਨੇ ਗੱਲਾਂ ਬਣ ਜਾਂਦੀਆਂ ਸੰਧੂ ਸਾਹਿਬ, ਸਹੀ ਹੈ।
ਅੱਛਾ, ਰੱਬ ਵੱਲੋਂ ਹੀ ਹੋ ਗਈਆਂ ਗੱਲਾਂ 'ਚ।
ਹਾਂਜੀ ਹਾਂਜੀ,
ਲਓ ਵੀ ਅਭੀ 65,000 ਦਾ ਨਗ ਮਿਲੂਗਾ। ਇੱਕ ਇੱਧਰ ਹੋਰ ਤੁਹਾਨੂੰ ਆਪਾਂ ਤਾਜੀ ਵਿਖਾ ਦਿੰਦੇ ਆ ਵੀ ਵੱਛੀ ਤਾਜੀ ਸੂਈ ਆ। ਤੇ ਇਹਦਾ ਫਿਰ ਸੂਆ ਕਿੰਨਵਾਂ ਪਿੰਦਰ?
ਸੰਧੂ ਸਾਹਿਬ ਕੋਈ ਦੂਜਾ ਮੰਨ ਲੇ, ਕੋਈ ਵੀ ਤੀਜਾ ਮੰਨ ਲੇ, ਦੂਜੇ ਤੀਜੇ ਚ ਆ।
ਵੀ ਹੈ ਦੂਜੇ ਤੀਜੇ 'ਚ ਹੀ ਆ।
ਤੇ ਸੰਧੂ ਸਾਹਿਬ ਇਹਦੀ 16 ਕਿਲੋ ਇਹਦੇ ਥੱਲੇ ਬੋਲੀ ਹੈ, 16 ਕਿਲੋ ਆ, ਤੀਜਾ ਚੌਥਾ ਦਿਨ ਮਗਰ ਵੱਛੀ ਇਹਦੇ
16 ਕਿਲੋ। ਅੱਜ ਕਿੰਨਵਾਂ, ਤੀਜਾ ਚੌਥਾ ਦਿਨ ਹੀ ਆ। ਮਗਰ ਵੱਛੀ ਹੈ। ਲਓ ਵੀ ਮਗਰ ਵੱਛੀ ਆ ਗਈ ਆ। ਆ ਬੱਚਾ ਕਰੋ ਚੈੱਕ। ਸੋ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ, ਸੁੱਕਾ ਨਾੜੂਆ ਨਾਲ ਆ। ਅੱਜ ਤੀਜਾ ਚੌਥਾ ਦਿਨ ਤੇ 15-16 ਕਿਲੋ ਬੌਲੀ ਇਹਦੇ ਥੱਲੇ ਹਾਜ਼ਰ ਆ। ਕੱਦ ਬੁੱਤ ਵਾਲੀ ਇਹ ਵੀ ਵੱਡੀ ਆ। ਕੋਈ ਭਰਾ ਆਪਣਾ ਸੱਜਣ ਆ ਰਿਹਾ ਦੂਰੋਂ ਨੇੜਿਓਂ ਤੇ ਕੱਦ ਵੱਡਾ ਇਹਦਾ, ਠੀਕ ਆ। ਤੇ ਚਵਾਈ ਚਵੂਈ ਦੀ ਕੋਈ ਪਸ਼ੂ ਦੇ ਵਿੱਚ ਕੋਈ ਡਿਫੈਕਟ ਹੋਇਆ ਇਹਦੇ ਵਿੱਚ ਇਹ ਦੱਸੀ ਜਾਊਗੀ ਗੱਲਬਾਤ।
ਬਿਲਕੁਲ ਪੱਕੀ, ਚੋਣ ਚਾਣ ਬੜੀ ਮੋਟੀ ਧਾਰ ਲੱਗੀ ਆ, ਔਰ ਪੋਲੀ ਪਾਲੀ ਵੀ ਬਹੁਤ ਆ।
ਚੋਣ ਚਾਣ ਸਾਫ ਆ।
ਹਾਂਜੀ ਹਾਂਜੀ,
ਠੀਕ ਆ ਬਈ। ਲਓ ਵੀ ਸੂਆ ਦੋਸਤੋ ਦੂਜਾ ਕੋਈ ਤੀਜਾ ਮੰਨ ਕੇ ਸੌਦਾ ਕਰ ਲਵੇ, ਠੀਕ ਆ। ਆ ਦੇਖੋ, ਠੀਕ ਹੈ ਜੀ। ਲਿਆਓ ਪਿੰਦਰ ਵੀਰੇ ਖੁੱਲ ਗਏ, ਇਹਨੂੰ ਵੀ ਦਿਖਾ ਦਿਓ, ਠੀਕ ਆ ਜੀ। ਸੋ ਦੋਸਤੋ ਜਿਹੜੀਆਂ ਦੋਵੇਂ ਇਹ ਵਹਿੜਾਂ ਸੂਈਆਂ, ਠੀਕ ਆ ਜੀ, ਬੌਲੀ ਦੇ ਉੱਤੇ ਆ, ਬੌਲੀ ਇਹਨਾਂ ਦੇ ਥੱਲੇ ਹਾਜ਼ਰ ਆ। ਇੱਕ ਥੱਲੇ 10 11 ਕਿਲੋ ਕੱਲ ਦੀ ਸੂਈ ਥੱਲੇ, ਤੇ ਆਹ ਜਿਹੜੀ 15 16 ਕਿਲੋ ਬੌਲੀ ਇਹਦੇ ਥੱਲੇ ਹੁਣ ਮੌਜੂਦ ਆ। ਸੋ ਹਾਈਟ ਕੱਦ ਸੋਹਣਾ ਆ ਕਰ
ਗਾੜੀ ਇਹ ਗਰਮੀ ਦਾ ਤੋਹਫਾ ਸੰਧੂ ਸਾਹਿਬ।
ਉਹਨਾਂ ਨਾਲੋਂ ਕ੍ਰੋਸ ਆਂਗੇ ਸਾਰੇ।
ਹਾਂ ਹਾਂਜੀ, ਅਸੀਂ ਕ੍ਰੋਸ
ਹਾਂਜੀ ਹਾਂਜੀ।
ਚਵਾਈ ਚੁਵੀ ਬਹੁਤ ਚੰਗੀ ਲੱਗੀ ਨੂੰ। ਹਾਂਜੀ।
ਲਓ ਜੀ, ਫੁੱਲ ਹਾਈਟ ਦੇ ਵਿੱਚ ਆ, ਠੀਕ ਆ। ਸੋ ਲੰਬੀ ਲੰਬੀ ਵੀ ਕਾਫੀ ਆ ਤੇ ਬਾਕੀ ਥਣ ਵੀ ਬਹੁਤ ਸੋਹਣਾ ਵੈਸੇ ਹੱਥੀ ਮੁੱਠੀ ਵਾਲਾ। ਸੋ ਜੋ ਗੱਲ ਕਹੀ ਜਾਊਗੀ, ਠੀਕ ਆ ਜੀ, ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ ਹੈ। ਕੋਈ ਮੇਰਾ ਭਰਾ ਇੱਥੇ ਆਣ ਕੇ ਇਹ ਗੱਲਬਾਤ ਨਹੀਂ ਨਿਕਲੂਗੀ ਵੀ ਕੋਈ ਥਣ ਛੋਟਾ ਨਿਕਲ ਆਊਗਾ ਜਾਂ ਕੱਦ ਛੋਟਾ ਨਿਕਲ ਆਊਗਾ, ਵੱਡਾ ਕਿਹਾ ਜਾਊਗਾ, ਠੀਕ ਆ। ਤੇ ਕੱਦ ਵੱਡਾ ਇਹਦਾ। ਮਿਲਦੀਆਂ ਬੁਲਾਉਂਦੀਆਂ ਪਿੰਦਰ ਇਹਨਾਂ ਵਿਚਾਰੀਆਂ ਨੇ ਕੀ ਆਖਣਾ ਹੈ? ਠੰਡੀਆਂ ਹੀ ਆ।
ਬਿਲਕੁਲ ਠੰਡੀਆਂ ਧੀਰੀਆਂ ਤੇ ਚਵਾ ਚੂ ਸੰਧੂ ਸਾਹਿਬ, ਕੋਈ ਆਊ ਵੀਰ ਜੇ ਚੋਕੇ ਖੜਨੀ ਆ ਨਾ। ਹਨਾ, ਫੇਰ ਦੱਸੂ ਨਾ ਵੀ ਕੀ ਆ।
ਬਸ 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 ਵੀਰੇ। ਇਹ ਪਿੰਦਰ ਕੀ ਕਿੰਨੇ ਦਾ ਮੁੱਲ, ਕੀ ਰੇਟ ਰਹੂਗਾ?
ਹਾਂਜੀ ਹਾਂਜੀ। ਸੰਧੂ ਸਾਹਿਬ 52,000 ਰੁਪਇਆ ਮੰਗਦੇ ਆ।
ਕਿੰਨਾ ਜੀ?
52।
52।
ਹਾਂਜੀ।
ਲੈਣ ਦੇਣੀ ਹੈ 52।
50 ਦੀ ਦੇ ਦਾਂਗੇ, ਉਹ ਚੋਂ ਵੀ ਛੋਟ ਛਾਪਾ ਕਰ ਦਾਂਗੇ ਥੋੜਾ ਬਹੁਤ।
ਚਲੋ ਚਲੋ ਜੀ। ਲਓ ਵੀ 52,000 ਦੀ ਦੋਸਤੋ ਮੰਗ ਡਿਮਾਂਡ ਆ, ਠੀਕ ਆ ਜੀ। 50,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ। ਸੋ ਮਗਰ ਵੱਛੀ ਇਹਦੇ, ਫੀਮੇਲ ਬੱਚਾ ਇਹਦੇ ਮਗਰ, ਠੀਕ ਆ ਜੀ। ਸੋ 15 16 15 16 ਕਿਲੋ ਇਸ ਵਕਤ ਬੌਲੀ ਅੱਜ ਤੀਜੇ ਕੁ ਦਿਨ ਦੀ ਸੂਈ ਥੱਲੇ।
ਸੰਧੂ ਸਾਹਿਬ ਗੱਲਾਂ ਵਾਲਾ ਨਹੀਂ, ਚਵਾ ਕੇ ਦੇਵਾਂਗੇ ਇੱਥੇ ਆਪਾਂ।
ਹਾਂ ਨਹੀਂ ਜੀ, ਗੱਲਾਂ ਨਾਲ ਕਦੋਂ ਆਹੋ ਕਈ ਵਾਰ ਕਹਿ ਦਿੰਦੇ ਵੀਰ ਖੜੇ ਵਪਾਰ ਕਰਦੇ, ਵਪਾਰੀ ਬੰਦੇ ਦਾ ਕੰਮ 15 16 ਕਹਿਦਾ, ਕਿਤੇ 11 10 12 ਨਾਲ ਬੌਲੀ।
ਹਾਂਜੀ। ਕੱਲ ਕਈ ਵਾਰ ਹੁੰਦਾ ਨਾ ਵੀ ਬੰਦਾ ਐਵੇਂ ਫੁਕਰੀ ਜੀ ਮਾਰਦੇ, ਇੱਥੇ ਚਵਾ ਕੇ ਦੇਵਾਂਗੇ ਦੋ ਡੰਗ ਆਪਾਂ। ਹਾਂਜੀ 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 ਹਾਂਜੀ।
ਲਓ ਵੀ ਠੀਕ ਆ ਜੀ। ਇਸ ਤੋਂ ਬਾਅਦ ਦੋਸਤੋ ਇੱਧਰ ਤੁਹਾਨੂੰ ਇੱਕ ਜੋੜੀ ਆਪਾਂ ਦਿਖਾ ਦਿੰਦੇ ਆ ਵਹਿੜਾਂ ਦੀ, ਢੁੱਕੀਆਂ ਨੇ ਗੱਭਣਾਂ ਦੋਨੋਂ ਵਹਿੜਾਂ ਜਿਹੜੀਆਂ ਆਪਾਂ ਲਾਸਟ ਵਿੱਚ ਦਿਖਾਉਣੀਆਂ ਤੁਹਾਨੂੰ, ਠੀਕ ਆ ਜੀ। ਤੇ ਪਿੰਦਰ ਵੀਰ ਇਹ ਸੂਆ ਵੱਛੀ ਕਿੰਨਵਾਂ?
ਇਹ ਪਹਿਲਾ ਸੂਆ ਸੰਧੂ ਸਾਹਿਬ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਪਹਿਲਾ ਵਾ, ਕਰੀ ਕੋਈ ਵੀਰ ਕੋਈ ਦੂਜਾ ਵੀ ਮੰਨ ਲੇ।
ਠੀਕ ਆ, ਵੱਛੀ ਚੰਗੀ ਆ।
ਕੋਈ ਗਾੜੀ ਦੇਖੋ ਢਿੱਲਾ ਢੁੱਲਾ ਬਹੁਤ ਇਹਦੇ ਕੋਲ, ਥਾਂ ਥੋਂ ਬੜਾ ਟੋਰੀ ਲੱਗਾ।
ਆਹ ਕਰੋ ਚੈੱਕ ਜੀ। ਲਓ ਵੀ ਖੁੱਲਣ ਖਲਣ ਥੱਲੇ ਚੰਗਾ ਡਈ ਆ, ਠੀਕ ਆ ਜੀ। ਵੱਛੀ ਪਹਿਲਾ ਸੂਆ ਖਰੀਦੀ ਗਈ ਹੈ ਜਿੱਥੋਂ ਉਹਨਾਂ ਦੇ ਦੱਸਣ ਮੁਤਾਬਕ ਪਹਿਲਾ ਸੂਆ ਵੱਛੀ ਨੇ ਸੂਣਾ। ਲੜਾ ਲੁੜਾ ਢਿੱਲਾ ਢੁੱਲਾ ਕਾਫੀ ਆ, ਕੋਈ ਹਫਤਾ ਖੰਡ ਹਜੇ ਵੀ ਆਪਾਂ ਨਾਰਮਲੀ ਅੰਦਾਜ਼ਾ ਲਾ ਸਕਦੇ ਵੀ ਲੈਂਦੀ ਆ ਦਿਨ। ਚਾਰੇ ਥਣ ਨੇ, ਠੀਕ ਆ ਜੀ। ਤੇ ਕੱਦ ਬੁੱਤ ਵਾਲੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਠੀਕ ਆ। ਅੱਛਾ ਵੀਰੇ ਪਿੰਦਰ, ਮੰਨ ਲਓ ਵੀ ਪਹਿਲਾ ਸੂਆ ਸੂਣੀ ਹੈ ਤੇ ਦੰਦਾਂ ਦੇ ਵਿੱਚ ਹੀ ਆ, ਛੱਗੀ ਆ।
ਇਹ ਛਿੱਗੀ ਆ ਸੰਧੂ ਸਾਹਿਬ। ਹਾਂਜੀ
ਲਓ ਵੀ ਇਹ 6 ਦੰਦ ਵੱਛੀ ਆ, ਠੀਕ ਆ। ਦਿਖਾਉਣੇ ਆ ਪਲੂਣ ਪਹਿਲਾ ਸੂਆ ਵੱਛੀ ਸੂਣ ਵਾਲੀ। ਆਹ ਵੇਖੋ ਜੀ। ਸੋ ਬਾਕੀ ਸੋਹਣੀ ਆ ਵੱਛੀ, ਰੋਬ ਰਾਬ ਕਰੋ ਚੈੱਕ, ਬੋਦੀ ਵਾਲੀ ਆ, ਛੋਟਾ ਕੰਨ ਤੇ ਚੱਡੇ ਚੁੱਡੇ ਦੀ ਬੜੀ ਸਾਫ ਆ ਤੇ ਬਹੁਤ ਸੋਹਣਾ ਥਣ ਜਿਹੜਾ ਵੇਖੋ ਤੁਸੀਂ। ਹਜੇ ਪਸਮਾ ਤੋਂ ਬਾਅਦ ਦੀ ਆਪਾਂ ਗੱਲ ਕਰਾਂਗੇ ਤਾਂ ਵੱਖਰੀ ਆ, ਪਹਿਲਾਂ ਹੀ ਕਰਮ ਵਾਲੀ ਦੇ ਥੱਲੇ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਆਹ ਦੇਖੋ, ਆਰਾਮ ਨਾਲ ਪਿੰਦਰ ਵੀਰੇ ਲੈ ਜਾਊ ਹਫਤਾ 8 ਦਿਨ, ਹਨਾ ਜੀ।
ਹਾਂਜੀ ਹਾਂਜੀ, ਲੈ ਜੂ ਸੰਧੂ ਸਾਹਿਬ।
ਹਾਂ ਕਿੱਦ ਗਿਆ ਅੱਜ
ਇਹਦਾ ਸੰਧੂ ਇਹਦੇ ਜਿੰਨਾ ਸੇਮ ਹੀ ਆ 52।
52।
ਹਾਂ,
ਠੀਕ ਆ ਜੀ। ਉਹਦਾ ਤਾਂ ਸੇਮ ਨਹੀਂ ਕੀਤਾ, ਉਹਦਾ ਤਾਂ ਆਪਾਂ ਮਾਨਤਾਨ ਕਰਤਾ ਸੀ।
ਤੇ ਇਹਦਾ ਵੀ ਮਾਨਤਾਨ ਕਰ ਦਾਂਗੇ 50 ਚ।
ਅੱਛਾ ਅੱਛਾ, ਠੀਕ ਆ।
ਹਾਂਜੀ।
ਲਓ ਵੀ ਇਹਦਾ ਵੀ ਮਾਣ ਤਾਨ ਹੋ ਜਾਊਗਾ 50,000 ਦੇ ਵਿੱਚੋਂ, ਠੀਕ ਆ ਜੀ। ਸੋ ਡਿਮਾਂਡਾਂ ਡਮੂੰਡਾਂ 52 52 ਜੋ ਮਰਜ਼ੀ ਕਰਾਈ ਚੱਲੋ ਤੇ 50,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਫੱਬੀ ਖੜੀ ਆ ਵੱਛੀ, ਥੱਲਿਓਂ ਪੂਰੀ ਬਣ ਬੁਣ ਜਾਣੀ ਆ, ਠੀਕ ਆ ਜੀ। ਪੰਜਾਂ ਸੱਤਾਂ ਦਿਨਾਂ ਤੱਕ।
ਸੰਧੂ ਸਾਹਿਬ ਇੱਧਰ ਵੇਖੋ ਮੇਰੀ ਹਾਈਟ ਜਿੱਡੀ ਵੱਡੀ ਆ, ਕੋਈ ਛੋਟੀ ਨਾ ਮੇਰਾ ਵੀਰ ਮੰਨ ਕੇ ਸੋਚਦਾ, ਮੂੰਹ ਵੇਖੋ ਕਿੱਡਾ ਵਧੀਆ ਲੱਗਾ ਇਹਦਾ।
ਹਾਂ, ਕੱਦ ਵੱਡਾ, ਕੱਦ ਵੱਡਾ। ਹਾਂ, ਲਓ ਵੀ ਠੀਕ ਆ ਜੀ, ਕੱਦ ਵੱਡਾ, ਬੂਥੀ ਬਾਥੀ ਬਹੁਤ ਸੋਹਣੀ ਹੈ, ਚਮਕ ਦਮਕ ਵਾਲੀ ਵੈੜ ਹੈ, ਠੀਕ ਆ ਜੀ।
ਇੱਧਰ
ਤੇ ਵੈਸੇ ਥੋੜਾ ਜਿਹਾ ਮੌਸਮ ਉਵੇਂ ਦਾ ਬਦਲਵਾਈ ਵਾਲਾ, ਥੋੜੇ ਨਵਾਏ ਧਵਾਏ ਆ ਪਸ਼ੂ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਚਮਕ ਦਮਕ ਪੂਰੀ ਆ ਵੱਛੀ ਦੀ, ਬਹੁਤ ਖੂਬਸੂਰਤ, 50,000 ਦੇ ਵਿੱਚੋਂ ਛੋਟ ਛੱਪਾ। ਇੱਧਰ ਇੱਕ ਹੋਰ ਤੁਹਾਨੂੰ ਆਪਾਂ ਵੈੜ ਦਿਖਾ ਦਿੰਦੇ ਆ। ਪਿੰਦਰ ਵੀਰੇ, ਆਹ ਵਿਖਾਉਣੀ ਇੱਕ ਵੈੜ।
ਹਾਂਜੀ ਹਾਂਜੀ, ਇਹ ਗੱਭਣ ਸੰਧੂ ਸਾਹਿਬ, ਇਹ ਸੂਆ ਪਹਿਲਾ ਮੰਨ ਲੈ ਕੋਈ ਦੂਜਾ ਮੰਨ ਲੈ, ਇੱਥੇ ਆਪਾਂ ਤੇ ਕਾਲੀ ਲਈ ਦੂਜਾ ਸੂਆ।
ਠੀਕ ਆ ਜੀ, ਇਹ ਗੱਭਣ ਬੱਚੀ ਹੈ, ਕਾ ਸੂਆ ਕਿੰਨਵਾਂ? ਠੀਕ ਆ।
ਹਾਂਜੀ, ਪੱਧਰਾ ਦਾ ਭਾਅ ਮੈਂ ਕਿਹਾ ਚਲੋ ਕੋਈ ਭੈਣ ਭਰਾ ਪੱਧਰੀ ਮੰਗਦਾ ਹੁੰਦਾ।
ਲਓ ਵੀ ਛੋਟੇ ਜਿਹੇ ਭਾਅ ਦੀ ਜਿਹੜੀ ਦੋਸਤੋ ਇੱਕ ਵੈੜ ਤੁਹਾਨੂੰ ਦਿਖਾ ਦਿੰਨੇ ਆ, ਜਿਹੜੇ ਭਰਾ ਨੇ ਚਲੋ ਥੋੜੇ ਪੈਸੇ ਵੀ ਲਾਉਣੇ ਹੁੰਦੇ ਆ, ਦੁਕਾਨਦਾਰੀ ਆ, ਮਾਲ ਵੱਡਾ ਛੋਟਾ ਹਰੇਕ ਤਰ੍ਹਾਂ ਦਾ ਲਿਆਉਣਾ ਪੈਂਦਾ।
ਹਾਂ ਹਾਂਜੀ,
ਤੇ ਸੂਆ ਦੂਜਾ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਕੱਚੀ ਅਜੇ, ਠੀਕ ਆ ਜੀ, ਕੋਈ 8 ਦਾ 10 ਕੁ ਦਿਨ ਘੱਟੋ ਘੱਟ ਆਰਾਮ ਨਾਲ ਇਹ ਵੀ ਲੈ ਜਾਊਗੀ। ਹੋਰ ਆਹ ਦੇਖੋ ਜੀ, ਕੱਢਦੀ ਪਈ ਅਜੇ।
ਥਣ ਥੁਣ ਸੰਧੂ ਸਾਹਿਬ ਦਾ ਵੀ ਚੰਗਾ ਲੱਗਾ ਵੇਖੋ।
ਸੋ ਦੂਜਾ ਸੂਆ ਵੱਛੀ ਨੇ ਸੂਣਾ ਤੇ ਥੋੜੇ ਪੈਸੇ ਨਾਰਮਲ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਅੱਜ ਇਹ ਵੱਛੀ ਮਿਲ ਜੂਗੀ। ਸੋ ਚਾਰੇ ਥਣ, ਕੋਈ ਪੰਜਵੀਂ ਫੋਟ ਨਹੀਂ ਨਾਲ ਹੈਗੀ, ਠੀਕ ਆ ਜੀ। ਆਹ ਦੇਖੋ, ਚਾਰੂ ਚੂਰੂ ਆ ਵੱਛੀ ਹੋਵੇ ਪੂਰੀ ਨਾ, ਬਿਲਕੁਲ ਹੈ ਠੰਡੀ ਆ, ਕੋਈ ਸ਼ੂਕਰ ਜੀ ਨਹੀਂ ਹੈਗੀ ਕਰਮਾਂ ਵਾਲੀ, ਠੀਕ ਆ ਜੀ।
ਬਿਲਕੁਲ ਓਕੇ ਬਗੈਰ ਵਾਲੀ।
ਤੋਰੇ ਤਾਰੇ ਤੋਂ ਨਾਰਮਲੀ ਤੁਸੀਂ ਇੱਕ ਆਈਡੀਆ ਲਾ ਲਓਗੇ, ਠੀਕ ਆ। ਮੁੱਲ ਇਹਦਾ ਪਿੰਦਰ ਕੀ ਕਰਾਂਗੇ ਅੱਜ?
ਸੰਧੂ ਸਾਹਿਬ ਮੁੱਲ ਇਹਦਾ 35,000 ਰੁਪਇਆ।
ਆ
ਹਾਂ ਨਾ 33 ਦੀ ਦੇ ਦਈਏ, ਦੋ ਹੀ ਛੱਡ ਦਾਂਗੇ, 32 ਦੀ ਜਾਣ ਦਈਏ।
33,000 ਦੀ, 32 ਦੀ।
ਹਾਂਜੀ
ਆਹੋ ਨੇ ਕੋਈ ਮੌਜ ਕਰੇ ਚਲੋ ਲੈ ਜੇ ਜਿਹੜਾ ਭਰਾ, ਗਰਮੀ 'ਚ ਇਹਨੇ ਸੁੱਖ ਬਣਾ ਛੱਡਣਾ ਕਿ ਨਹੀਂ।
ਹਾਂ ਹਾਂਜੀ,
ਲਓ ਵੀ ਇਹ 32,000 ਦੀ ਡਿਮਾਂਡ, 35 36 ਕੁਛ ਵੀ ਆ, 32,000 ਐਂਡ ਤੋਂ ਐਂਡ ਜਿਹੜੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਚੰਗੀ ਕੇਅਰ ਕਰ ਲਿਓ, ਵੱਛੀ ਦੁੱਧ ਜ਼ਿਆਦਾ ਨਹੀਂ ਆਪਾਂ ਕਵਾਂਗੇ, ਕੋਈ 8 9 10 9 10 ਲੀਟਰ ਆਰਾਮ ਨਾਲ ਚਵਾਈ ਚੱਲੂਗੀ, ਜਿੱਡੇ ਕੁ ਇਹਦੀ ਹੈਸੀਅਤ ਆ ਕਰਮ ਵਾਲੀ ਦੀ, ਠੀਕ ਹੈ ਜੀ। ਤੇ ਢਿੱਲ ਨਹੀਂ ਵਰਤਦੀ ਗੀ। ਇਹ ਅੱਜ ਨਗ ਨੇ ਵੀਰ ਪਿੰਦਰ ਦੇ ਕੋਲੇ ਟੋਟਲ 6, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਸੂਏ ਸਵਾਏ ਪਸ਼ੂ, ਗੱਭਣ ਦੋ, ਟੁਕੀਆਂ ਵਹਿੜਾਂ ਤੇ ਇੱਕ ਆਪਾਂ ਤੁਹਾਨੂੰ ਹੱਥਲ ਝੋਟੀ ਦਿਖਾਤੀ ਹੈ ਜਿਹੜੀ ਥਾਪੀ ਤੇ ਮਿਲਦੀ ਹੈ, ਬਹੁਤ ਪਿਆਰੀ ਝੋਟੀ ਆ। ਸੋ ਇਹ ਅੱਜ ਨਗ ਨੇ, ਬਾਕੀ ਇੱਥੇ ਆਣ ਕੇ ਆਪਣੀ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਹੋ। ਤੇ ਪਿੰਦਰ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਜੀ 76968 68905।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਆ ਵੀਰ ਪਿੰਦਰ ਦੇ, ਪਿੰਡ ਸਰਾਲੀ ਮੰਡ, ਪੱਟੀ ਦੇ ਬਿਲਕੁਲ ਲਾਗੇ, ਜ਼ਿਲ੍ਹਾ ਤਰਨਤਾਰਨ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।